ਇਸ ਵੇਲੇ ਦੀ ਵੱਡੀ ਖਬਰ ਸੋਨੇ ਨੂੰ ਲੈ ਕੇ ਸਾਹਮਣੇ ਆਉਂਦੀ ਪਈ ਹੈ। ਬੀਤੇ ਦਿਨ ਜਿਸ ਤਰ੍ਹਾਂ ਸੋਨੇ ਦੇ ਭਾਅ ਅਚਾਨਕ 25% ਤੱਕ ਵਧੇ, ਪਰ ਅਜਿਹੇ ਦੇ ਵਿੱਚ ਵੱਡੀ ਖੁਸ਼ਖਬਰੀ ਜਿਹੜੇ ਸੋਨਾ ਲੈਣ ਦੀ ਚਾਹ ਰੱਖਦੇ ਆ, ਉਹਨਾਂ ਦੇ ਵਾਸਤੇ ਇਹ ਮੰਨੀ ਜਾ ਰਹੀ ਹੈ, ਕਿਉਂਕਿ ਇੱਕ ਦਿਨ ਬਾਅਦ ਹੀ ਹਜ਼ਾਰਾਂ ਦੀ ਜੋ ਮੰਨ ਕੇ ਚੱਲੀਏ ਕਿ ਰਾਸ਼ੀ ਦੇ ਵਿੱਚ ਸੋਨੇ ਦੀਆਂ ਕੀਮਤਾਂ ਦੇ ਵਿੱਚ ਗਿਰਾਵਟ ਸਾਹਮਣੇ ਆ ਗਈ ਹੈ। ਬੀਤੇ ਦਿਨ ਜੇਕਰ ਗੱਲ ਕੀਤੀ ਜਾਵੇ ਤਾਂ 24 ਕੈਰਟ ਜੋ 99.99% ਪਿਓਰ ਸੋਨਾ ਹੁੰਦਾ ਹੈ, ਉਸ ਦੀਆਂ ਕੀਮਤਾਂ 1 ਲੱਖ ਤੋਂ ਉੱਪਰ ਤੱਕ ਪਹੁੰਚ ਗਈਆਂ ਸੀ, ਪਰ ਹੁਣ ਜੇਕਰ ਮੰਨ ਕੇ ਚੱਲੀਏ ਤਾਂ 2300 ਤੋਂ ਵੱਧ ਦੀ ਕੀਮਤ ਦੇ ਵਿੱਚ ਗਿਰਾਵਟ ਦੇਖਣ ਨੂੰ ਮਿਲਦੀ ਪਈ ਹੈ, ਜਿਸ ਤੋਂ ਬਾਅਦ ਬਾਜ਼ਾਰਾਂ ਦੇ ਵਿੱਚ ਇਹ ਮੰਨਿਆ ਜਾ ਸਕਦਾ ਹੈ ਕਿ ਕੁਝ ਕੁ ਰੌਣਕ ਦੇਖਣ ਨੂੰ ਮਿਲ ਸਕਦੀ ਹੈ। ਜ਼ਿਕਰੇ ਖਾਸ ਹੈ ਕਿ ਸੋਨੇ ਦੀਆਂ ਕੀਮਤਾਂ ਵਧਣ ਦੇ ਕਈ ਕਾਰਨ ਦੱਸੇ ਜਾ ਰਹੇ ਹੈ। ਜੇਕਰ 23 ਅਪ੍ਰੈਲ ਅੱਜ ਦੀ ਗੱਲ ਕੀਤੀ ਜਾਵੇ ਤਾਂ IBJA, Indian Jewel and Jewellers Association ਦੇ ਮੁਤਾਬਕ 40 ਗ੍ਰਾਮ 24 ਕੈਰਟ ਸੋਨੇ ਦਾ ਭਾਅ 2399 ਰੁਪਏ ਘੱਟ ਹੋ ਗਿਆ ਹੈ, ਜਾਣੀ ਕਿ ਹੁਣ 96,085 ਰੁਪਏ ਤੇ ਸੋਨੇ ਦੀ ਕੀਮਤ ਆ ਗਈ ਹੈ। ਇਸ ਤੋਂ ਪਹਿਲਾਂ 10 ਗ੍ਰਾਮ ਸੋਨੇ ਦੀ ਕੀਮਤ 98,484 ਰੁਪਏ ਸੀ। ਜੇਕਰ ਮੰਗਲਵਾਰ ਦੀ ਗੱਲ ਕੀਤੀ ਜਾਵੇ ਤਾਂ ਕਈ ਦੇਸ਼ ਦੇ ਵੱਡੇ ਸੂਬਿਆਂ ਦੇ ਵਿੱਚ 24 ਕੈਰਟ ਸੋਨੇ ਦੀ ਕੀਮਤ 1 ਲੱਖ ਤੋਂ ਪਾਰ ਚਲੀ ਗਈ ਸੀ। ਜੇਕਰ ਗੱਲ ਕੀਤੀ ਜਾਵੇ ਤਾਂ ਭੋਪਾਲ ਦੇ ਵਿੱਚ ਕੀਮਤ 95,000, GST ਲਗਾ ਕੇ 1,02,000 ਤੋਂ ਉੱਪਰ ਇਸ ਦੀ ਕੀਮਤ ਚਲੀ ਗਈ ਸੀ। ਉੱਥੇ ਹੀ ਜੇਕਰ ਮੰਨਿਆ ਜਾਵੇ ਤਾਂ ਇਸ ਦੇ ਕਾਰਨ ਮੰਨੇ ਜਾ ਰਹੇ ਆ ਚਾਈਨਾ ਅਤੇ USA ਦੇ ਵਿੱਚ ਜੋ ਟ੍ਰੇਡ ਵਾਰ ਚੱਲਦੀ ਪਈ ਹੈ, ਉਸ ਨੂੰ ਲੈ ਕੇ ਟੈਰਿਫ ਦੇ ਵਿੱਚ ਜੋ ਵਧੇ ਰੇਟ ਚੱਲਦੇ ਪਏ ਹੈ, ਇਸ ਕਰਕੇ ਸੋਨੇ ਦੀਆਂ ਕੀਮਤਾਂ ਦੇ ਵਿੱਚ ਇਹ ਵੱਡਾ ਉਲਟ-ਫੇਰ ਦੇਖਣ ਨੂੰ ਮਿਲਦਾ ਪਿਆ ਆ। ਜੇਕਰ ਵੱਡੇ ਮਹਾਨਗਰਾਂ ਦੀ ਗੱਲ ਕੀਤੀ ਜਾਵੇ, ਜਿਵੇਂ ਦਿੱਲੀ, ਤਾਂ ਉੱਥੇ 90,000 ਰੁਪਇਆ 10 ਗ੍ਰਾਮ 22 ਕੈਰਟ ਅਤੇ 98,300 24 ਕੈਰਟ ਸੋਨੇ ਦੀ ਕੀਮਤਾਂ। ਬੰਬੇ ਦੇ ਵਿੱਚ ਜੇਕਰ ਗੱਲ ਕੀਤੀ ਜਾਵੇ ਤਾਂ 22 ਕੈਰਟ 90,150 ਅਤੇ 24 ਕੈਰਟ 98,350, ਕੋਲਕਾਤਾ ਦੇ ਵਿੱਚ 22 ਕੈਰਟ 90,150 ਅਤੇ 24 ਕੈਰਟ 98,350 ਰੁਪਏ ਤੇ ਇਸ ਦੀ ਕੀਮਤ ਚੱਲਦੀ ਪਈ ਹੈ। ਇਸ ਦੇ ਨਾਲ ਹੀ ਜੇਕਰ ਗੱਲ ਕੀਤੀ ਜਾਵੇ ਤਾਂ 1 ਜਨਵਰੀ ਤੋਂ ਲੈ ਕੇ ਹੁਣ ਤੱਕ 10 ਗ੍ਰਾਮ 24 ਕੈਰਟ ਸੋਨੇ ਦੇ ਭਾਅ 76,000 ਰੁਪਏ ਤੋਂ ਲੈ ਕੇ ਜਿਹੜੇ ਸਨ 19,000 ਰੁਪਏ ਤੱਕ ਦੀ ਜਿਹੜੇ ਵਾਧੇ ਦੇਖਣ ਨੂੰ ਮਿਲਦੇ ਪਏ ਆ, ਜਿਸ ਤੋਂ ਬਾਅਦ ਇੱਕ ਪਾਸੇ ਸਰਾਫਾ ਬਾਜ਼ਾਰ ਦੇ ਵਿੱਚ ਕਿਤੇ ਨਾ ਕਿਤੇ ਜੋ ਸ਼ਾਂਤੀ ਹੈ ਉਹ ਛਾਈ ਹੋਈ ਹੈ ਤੇ ਆਮ ਲੋਕਾਂ ਦੀ ਜੇਬ ਤੇ ਬਹੁਤ ਵੱਡਾ ਅਸਰ ਇਸ ਦਾ ਦੇਖਣ ਨੂੰ ਮਿਲਦਾ ਪਿਆ ਆ। ਜਿਨ੍ਹਾਂ ਲੋਕਾਂ ਨੇ ਆਪਣੇ ਪਰਿਵਾਰਾਂ ਦੇ ਵਿੱਚ ਵਿਆਹ ਕਰਨੇ ਆ ਤੇ ਜਿਨ੍ਹਾਂ ਨੇ ਮੌਕੇ ਤੇ ਸੋਨਾ ਖਰੀਦਣਾ ਹੁੰਦਾ ਆ, ਉਹਨਾਂ ਨੂੰ ਇਹ ਕੀਮਤਾਂ ਨੂੰ ਲੈ ਕੇ ਬਹੁਤ ਚਿੰਤਾ ਹੁੰਦੀ ਪਈ ਹੈ, ਕਿਉਂਕਿ ਇਸ ਸਾਲ ਦੀ ਜੇਕਰ ਗੱਲ ਕੀਤੀ ਜਾਵੇ 2024 ਪਿਛਲੇ ਸਾਲ ਦੀ, ਤਾਂ ਸੋਨੇ ਦੀਆਂ ਕੀਮਤਾਂ 60,000 ਤੋਂ ਇੱਕਦਮ ਇੱਕ ਇੱਕ ਕਰਕੇ ਵਧਦੀਆਂ ਰਹੀਆਂ, ਪਰ ਕੁਝ ਕੁ ਵਕਫੇ ਦੇ ਵਿੱਚ ਇਹ ਦੁੱਗਣੀਆਂ ਕੀਮਤਾਂ ਹਰ ਪਾਸੇ ਲੋਕਾਂ ਨੂੰ ਜ਼ਰੂਰ ਸੋਚਣ ਤੇ ਮਜਬੂਰ ਕਰਦੀਆਂ ਪਈਆਂ ਨੇ।